ਹੁਣ ਬੇਨਤੀ ਕਰਨਾ ਚਾਹਾਂਗਾ ਲਾਡੀ ਜੀ ਨੂੰ ਕਿ ਉਹ ਬਾਬਾ ਸਾਹਿਬ ਜੀ ਦੇ ਸੰਘਰਸ਼ਮਈ ਜੀਵਨ ਤੇ ਬੋਲਣ।
ਮੰਚ ਤੇ ਬਿਰਾਜਮਾਨ Dr Ambedkar mission Gurdaspur ਔਰ ਪਠਾਨਕੋਟ ਦੀ ਸਮੁੱਚੀ ਟੀਮ, ਇਸ ਪੰਡਾਲ ਦੇ ਵਿੱਚ ਬੈਠੇ ਬਹੁਜਨ ਸਮਾਜ ਦੇ ਸਾਥੀਓ, ਜੈ ਭੀਮ। ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਥੀਓ, ਅੱਜ ਇਹ ਪ੍ਰੋਗਰਾਮ ਮਾਨਯਵਰ ਕਾਂਸ਼ੀ ਰਾਮ ਸਾਹਿਬ ਦੇ ਨਾਂ ਤੇ ਜਿਹੜਾ ਅਸੀਂ ਮਨਾ ਰਹੇ ਹਾਂ, ਇਹ ਸੋਚਣ ਦਾ ਵਿਸ਼ਾ ਹੈ ਕਿ ਅਸੀਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੋਗਰਾਮ ਮਨਾ ਕੇ ਅਸੀਂ ਹਾਸਲ ਕੀ ਕਰਨਾ ਚਾਹੁੰਦੇ ਹਾਂ ਔਰ ਕਾਂਸ਼ੀ ਰਾਮ ਸਾਹਿਬ ਕੀ ਕਰਕੇ ਗਏ ਨੇ, ਇਹ ਸਮਝਣ ਦੀ ਲੋੜ ਹੈ। ਸਾਥੀਓ, ਅਸੀਂ ਜਿੰਨੇ ਲੋਕ ਬੈਠੇ ਹਾਂ, ਅਸੀਂ ਗਰੀਬ ਪਰਿਵਾਰਾਂ ਦੇ ਵਿੱਚ ਪੈਦਾ ਹੋਏ। ਮੈਂ ਗਰੀਬ, ਮੇਰਾ ਬਾਪ ਗਰੀਬ, ਮੇਰਾ ਦਾਦਾ ਤੇ ਪੜਦਾਦਾ ਵੀ ਗਰੀਬ ਜੰਮੇ। ਔਰ ਸਾਡੀ ਗਰੀਬੀ ਦਾ ਕਾਰਨ ਕੀ ਹੈ? ਉਹ ਮਨੂਵਾਦੀ ਲੋਕਾਂ ਵੱਲੋਂ ਸਾਡੀ ਹੁੰਦੀ ਲੁੱਟ। ਲੇਕਿਨ ਅਸੀਂ ਕੀ ਮੰਨ ਕੇ ਬੈਠ ਗਏ ਕਿ ਸਾਡੀ ਗਰੀਬੀ ਦਾ ਕਾਰਨ ਉੱਪਰ ਬੈਠਾ ਕੋਈ ਆਕਾਸ਼ ਦੇ ਵਿੱਚ ਉਹ ਹੈ। ਲੇਕਿਨ ਸਾਡੀ ਹੁੰਦੀ ਲੁੱਟ ਦੇ ਬਾਰੇ ਦੇ ਵਿੱਚ ਦੱਸਣ ਵਾਲੇ ਮਹਾਪੁਰਸ਼ ਦਾ ਨਾਂ ਹੈ ਮਾਨਯਵਰ ਸਾਹਿਬ ਕਾਂਸ਼ੀ ਰਾਮ, ਜਿਨ੍ਹੇ ਇਹ ਦੱਸਿਆ ਕਿ ਤੇਰੀ ਇਹ ਲੁੱਟ ਕੋਈ ਉੱਪਰ ਬੈਠਾ ਰੱਬ ਨਹੀਂ ਕਰ ਰਿਹਾ, ਤੇਰੀ ਇਹ ਲੁੱਟ ਦਾ ਸਭ ਤੋਂ ਵੱਡਾ ਕਾਰਨ ਇਸ ਦੇਸ਼ ਦੇ ਵਿੱਚ ਬੈਠੇ ਮਨੂਵਾਦੀ ਲੋਕ ਨੇ, ਉਹ ਕਰ ਰਹੇ ਆ ਲੁੱਟ। ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਕੋਠੀਆਂ ਤੇ ਕਾਰਾਂ ਵਾਲੇ ਬਣ ਗਏ। ਸ਼ਿਵ ਭਾਜੀ ਕਹਿ ਰਹੇ ਸੀ ਕਾਂਸ਼ੀ ਰਾਮ ਸਾਹਿਬ ਦੇ ਬਾਰੇ ਦੇ ਵਿੱਚ ਗੱਲ ਕਰਨੀ ਆ ਕਿ ਕਾਂਸ਼ੀ ਰਾਮ ਸਾਹਿਬ ਕਰਕੇ ਕੀ ਗਏ ਨੇ। ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਕੋਠੀਆਂ ਤੇ ਕਾਰਾਂ ਵਾਲੇ ਬਣੇ, ਅਸੀਂ ਵੱਡੀ ਵੱਡੀ ਕੁਰਸੀਆਂ ਤੇ ਬੈਠੇ, ਅਸੀਂ ਡਾਕਟਰ ਇੰਜੀਨੀਅਰ ਬਣੇ ਔਰ ਅਸੀਂ ਗਧਿਆਂ ਤੇ ਬਹਿਣ ਵਾਲੇ ਕਾਰਾਂ ਤੇ ਬੈਠ ਗਏ। ਲੇਕਿਨ ਕਿਸੇ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਅਸੀਂ ਗਧਿਆਂ ਤੇ ਬਹਿਣ ਵਾਲੇ ਕਾਰਾਂ ਤੇ ਕਿਸ ਤਰ੍ਹਾਂ ਪਹੁੰਚ ਗਏ ਔਰ ਕਾਰਾਂ ਤੇ ਪਹੁੰਚਾਉਣ ਵਾਲਾ ਮਹਾਪੁਰਸ਼ ਬਾਬਾ ਸਾਹਿਬ ਅੰਬੇਡਕਰ ਹੈ। ਤਾਂ ਬਾਬਾ ਸਾਹਿਬ ਅੰਬੇਡਕਰ ਵਾਲੇ ਬਾਰੇ ਦੱਸਣ ਵਾਲੇ ਮਹਾਪੁਰਸ਼ ਦਾ ਨਾਮ ਮਾਨਯਵਰ ਕਾਂਸ਼ੀ ਰਾਮ ਹੈ ਕਿ ਜਿਨ੍ਹੇ ਦੱਸਿਆ ਕਿ ਮਾਨਯਵਰ ਕਾਂਸ਼ੀ ਰਾਮ ਨੇ ਕਿ ਬਾਬਾ ਸਾਹਿਬ ਅੰਬੇਡਕਰ ਕੌਣ ਨੇ, ਮਹਾਤਮਾ ਜੋਤੀਰਾਓ ਫੂਲੇ ਕੌਣ ਨੇ, ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ ਤੇ ਸਤਿਗੁਰੂ ਨਾਭਾ ਦਾਸ ਕੌਣ ਨੇ? ਤੇ ਕੌਣ ਨੇ ਤਥਾਗਤ ਗੌਤਮ ਬੁੱਧ, ਜਿਨ੍ਹਾਂ ਦੀ ਬਦੌਲਤ ਇਸ ਦੇਸ਼ ਦੇ ਵਿੱਚ ਇੱਕ ਨਾਰਾ ਲੱਗਿਆ, ਬਹੁਜਨ ਹਿਤਾਏ ਬਹੁਜਨ ਸੁਖਾਏ। ਔਰ ਮਾਨਯਵਰ ਕਾਂਸ਼ੀ ਰਾਮ ਸਾਹਿਬ, ਸ਼ਿਵ ਕੁਮਾਰ ਜੀ, ਮਾਨਯਵਰ ਕਾਂਸ਼ੀ ਰਾਮ ਸਾਹਿਬ ਉਹ ਮਹਾਪੁਰਸ਼ ਨੇ ਜਿਨ੍ਹਾਂ ਨੇ ਬੁੱਧਾ ਦੇ 2500 ਸਾਲ ਬਾਅਦ ਦੇਸ਼ ਦੀਆਂ ਗਲੀਆਂ ਦੇ ਵਿੱਚ ਇਹ ਨਾਰਾ ਮਾਰਿਆ ਕਿ ਜਿਹੜਾ ਬਹੁਜਨ ਦੀ ਗੱਲ ਕਰੇਗਾ, ਜਿਹੜਾ ਬਹੁਜਨਾਂ ਦੇ ਹਿੱਤ ਦੀ ਗੱਲ ਕਰੇਗਾ, ਉਹ ਦਿੱਲੀ ਦੀ ਸੱਤਾ ਤੇ ਕਾਬਜ ਹੋਏਗਾ। ਤੁਸੀਂ ਜਿੰਨੇ ਲੋਕ ਬੈਠੇ ਹੋ, ਸਾਰੇ ਪੜ੍ਹੇ ਲਿਖੇ ਲੋਕ ਆ। ਕੋਈ ਯੂਨੀਵਰਸਿਟੀ 'ਚ ਪੜ੍ਹਿਆ, ਕੋਈ ਦੋ ਦੋ ਯੂਨੀਵਰਸਿਟੀਆਂ 'ਚ ਪੜ੍ਹਿਆ, ਕੋਈ ਕਾਲਜ ਦੇ ਵਿੱਚ ਪੜ੍ਹਿਆ। ਔਰ ਕਾਲਜ ਦੇ ਵਿੱਚ ਪੜ੍ਹ ਕੇ ਜਿਸ ਇਨਸਾਨ ਦੇ ਕੋਲ ਕਾਰਾਂ ਤੇ ਕੋਠੀਆਂ ਪਹੁੰਚੀਆਂ, ਲੇਕਿਨ ਉਹਨੂੰ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਕੇ ਅਕਲ ਨਹੀਂ ਆਈ ਕਿ ਮੈਂ ਇਸ ਦੇਸ਼ ਦੇ ਵਿੱਚ ਜਿਹੜਾ ਮੇਰੇ ਨਾਲ ਕਰਿਸ਼ਮਾ ਹੋਇਆ, ਮੇਰੇ ਦਾਦੇ ਤੇ ਪੜਦਾਦੇ ਨਾਲ ਕਿਉਂ ਨਹੀਂ ਹੋਇਆ? ਇਹ ਕਰਿਸ਼ਮਾ ਕਿਉਂ ਹੋਇਆ? ਉਹ ਦੱਸਣ ਵਾਲੀ ਯੂਨੀਵਰਸਿਟੀ ਕੋਈ ਨਹੀਂ ਸੀ। ਲੇਕਿਨ ਜਿਸ ਯੂਨੀਵਰਸਿਟੀ ਨੇ ਮੈਨੂੰ ਇਹ ਦੱਸਿਆ ਕਿ ਤੂੰ ਬੇਸ਼ੱਕ ਜਿਹੜੀ ਮਰਜ਼ੀ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ, ਲੇਕਿਨ ਤੂੰ ਜੇ ਡਾਕਟਰ ਬਣਿਆ, ਤੂੰ ਜੇ ਇੰਜੀਨੀਅਰ ਬਣਿਆ, ਤਾਂ ਇੱਕ ਦੇਸ਼ ਦੀ ਬਹੁਤ ਵੱਡੀ ਯੂਨੀਵਰਸਿਟੀ ਜਿਹੜੀ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਸਥਾਪਿਤ ਕੀਤੀ, ਉਸ ਯੂਨੀਵਰਸਿਟੀ ਦੇ ਬਹੁਤ ਸਾਰੇ ਪ੍ਰੋਫੈਸਰ ਇਸ ਮੰਚ ਤੇ ਬਿਰਾਜਮਾਨ ਨੇ। ਮੇਜਰ ਸੋਮਨਾਥ ਜੀ, ਪ੍ਰੇਮ ਜੀ, ਸ਼ਿਵ ਕੁਮਾਰ ਜੀ, ਇਹ ਉਹ ਲੋਕ ਨੇ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਤੂੰ ਇਸ ਧਰਤੀ ਦਾ ਮੂਲ ਨਿਵਾਸੀ ਹੈ। ਇਹ ਯੂਨੀਵਰਸਿਟੀ ਕਿਹਨੇ ਪੈਦਾ ਕੀਤੀ? ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਪੈਦਾ ਕੀਤੀ। ਬਾਮਸੇਫ ਨਾਂ ਦੀ ਯੂਨੀਵਰਸਿਟੀ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਪੈਦਾ ਕੀਤੀ। ਅੱਜ ਲੋਕ ਪੁੱਛ ਰਹੇ ਨੇ ਕਿ ਅਸੀਂ ਕੌਣ ਹਾਂ, ਕਿ ਕਾਂਸ਼ੀ ਰਾਮ ਸਾਹਿਬ ਕਰਕੇ ਕੀ ਗਏ? ਜਿਹੜੇ ਲੋਕ ਪੜ੍ਹ ਨਹੀਂ ਸੀ ਸਕਦੇ, ਜਿਹੜੇ ਲੋਕ ਗਲੇ ਦੇ ਵਿੱਚ ਕੁੱਜਾ ਔਰ ਕਮਰ ਦੇ ਵਿੱਚ ਝਾੜੂ ਬੰਨ੍ਹ ਕੇ ਤੁਰਦੇ ਸੀ, ਔਰ ਜਿਹੜੇ ਲੋਕ ਚੰਗਾ ਕੱਪੜਾ ਨਹੀਂ ਸੀ ਪਾ ਸਕਦੇ, ਜਿਹੜੇ ਲੋਕ ਚੰਗਾ ਖਾ ਨਹੀਂ ਸੀ ਸਕਦੇ, ਜਿਹੜੇ ਲੋਕ ਬਸਤੀਆਂ ਦੇ ਵਿੱਚ ਗੰਦਿਆਂ ਨਾਲਿਆਂ ਦੇ ਕੰਢੇ ਦੇ ਵਿੱਚ ਰਹਿੰਦੇ ਸੀ, ਉਸ ਬਸਤੀ ਦੇ ਵਿੱਚੋਂ ਉੱਠੀ ਇੱਕ ਔਰਤ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦੇ ਸਭ ਤੋਂ ਵੱਡੇ ਸੂਬੇ ਔਰ ਪਾਕਿਸਤਾਨ ਤੋਂ ਵੱਡੀ ਸਟੇਟ ਦਾ ਮੁੱਖ ਮੰਤਰੀ ਬਣਾਉਣ ਵਾਲੇ ਮਹਾਪੁਰਸ਼ ਦਾ ਨਾਂ ਹੈ ਮਾਨਯਵਰ ਕਾਂਸ਼ੀ ਰਾਮ। ਲੇਕਿਨ ਅਸੀਂ ਮਾਨਯਵਰ ਕਾਂਸ਼ੀ ਰਾਮ ਜੀ ਦੀਆਂ ਗੱਲਾਂ ਨੂੰ ਨਹੀਂ ਸਮਝਿਆ। ਮਾਨਯਵਰ ਕਾਂਸ਼ੀ ਰਾਮ ਸਾਹਿਬ 1964 ਦੇ ਵਿੱਚ ਮਾਨਯਵਰ ਸਾਹਿਬ ਨੇ ਇੱਕ ਗੱਲ ਕਹੀ। ਮਾਨਯਵਰ ਸਾਹਿਬ ਕਹਿੰਦੇ, ਜੇ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਦੋ ਗੱਲਾਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਦਿੱਤੇ ਅਧਿਕਾਰਾਂ ਦੀਆਂ ਦੋ ਗੱਲਾਂ ਮੰਨ ਜਾਂਦੇ ਤਾਂ ਅਸੀਂ ਇਸ ਦੇਸ਼ ਦੇ ਸ਼ਾਸਕ ਹੁੰਦੇ। ਔਰ ਉਹ ਕਿਹੜੀਆਂ ਗੱਲਾਂ? ਮਾਨਯਵਰ ਸਾਹਿਬ ਕਹਿੰਦੇ, ਜੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਵੋਟ ਦੇ ਅਧਿਕਾਰ ਦੀ ਗੱਲ ਮੰਨ ਜਾਂਦੇ, ਔਰ ਦੂਸਰੀ ਗੱਲ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਐਜੂਕੇਸ਼ਨ ਦੇ ਅਧਿਕਾਰ ਦੀ ਗੱਲ ਮੰਨ ਜਾਂਦੇ, ਤਾਂ ਸ਼ਾਇਦ ਅਸੀਂ ਇਸ ਦੇਸ਼ ਦੇ ਸ਼ਾਸਕ ਹੁੰਦੇ। ਇਹ ਜਨੋਤਰਾ ਜੀ ਸੱਚੀ ਰੋਣਾ ਰੋ ਕੇ ਗਏ ਨੇ। ਮਾਨਯਵਰ ਸਾਹਿਬ ਕਹਿੰਦੇ ਸੀ, 5 ਸਾਲ ਬਾਅਦ ਅਸੀਂ ਇਹੋ ਜਿਹੇ ਪ੍ਰੋਗਰਾਮ ਬਹੁਤ ਉਲੀਕੇ, 5 ਸਾਲ ਬਾਅਦ ਇਸ ਦਾ ਟੈਸਟ ਹੁੰਦਾ ਹੈ। ਔਰ ਟੈਸਟ ਕੀ ਹੈ? ਕਿ ਤੁਹਾਡੇ ਡੱਬੇ ਦੇ ਵਿੱਚੋਂ ਕੀ ਨਿਕਲਦਾ, ਇਹ ਤੁਹਾਡਾ ਟੈਸਟ ਹੈ। ਸਾਡਾ ਡੱਬਾ ਖਾਲੀ ਨਿਕਲਦਾ ਤੇ ਅਸੀਂ ਡੀਂਗਾਂ ਬਹੁਤ ਵੱਡੀਆਂ ਵੱਡੀਆਂ ਮਾਰਦੇ। ਮਾਨਯਵਰ ਸਾਹਿਬ ਨੇ ਕਿਹਾ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਜੇ ਵੋਟ ਦੇ ਅਧਿਕਾਰ ਦੀ ਗੱਲ ਸਮਝ ਜਾਂਦੇ ਔਰ ਦੂਸਰਾ ਐਜੂਕੇਸ਼ਨ ਦੇ ਅਧਿਕਾਰ ਦੀ ਗੱਲ ਸਮਝ ਜਾਂਦੇ, ਤਾਂ ਅਸੀਂ ਦੇਸ਼ ਦੇ ਸ਼ਾਸਕ ਬਣ ਸਕਦੇ ਸੀ। ਲੇਕਿਨ ਅੱਜ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਡਾਕਟਰ ਹਾਂ, ਅਸੀਂ ਇੰਜੀਨੀਅਰ ਹਾਂ, ਅਸੀਂ ਆਈਏਐਸ ਤੇ ਆਈਪੀਐਸ ਹੋ ਗਏ ਹਾਂ, ਲੇਕਿਨ ਸਾਨੂੰ ਜੇ ਇਸ ਗੱਲ ਦਾ ਅਹਿਸਾਸ ਨਹੀਂ ਕਿ ਜੋਤੀਰਾਓ ਫੂਲੇ ਔਰ ਮਾਈ ਸਵਿਤਰੀ ਬਾਈ ਫੂਲੇ ਨੇ ਘਰ ਕਿਉਂ ਛੱਡਿਆ ਸੀ, ਤਾਂ ਅਸੀਂ ਉਹ ਡਾਕਟਰ, ਉਹ ਇੰਜੀਨੀਅਰ, ਉਹ ਆਈਏਐਸ ਤੇ ਆਈਪੀਐਸ ਸਾਡੇ ਕਿਸੇ ਕੰਮ ਦਾ ਨਹੀਂ ਹੈ। ਔਰ ਅਸੀਂ ਵੋਟ ਦਾ ਅਧਿਕਾਰ ਦੀ ਦੂਸਰੀ ਗੱਲ ਮਾਨਯਵਰ ਸਾਹਿਬ ਕਹਿੰਦੇ ਨੇ, ਮਾਨਯਵਰ ਸਾਹਿਬ ਕਹਿੰਦੇ ਜਿਹੜਾ ਵੋਟ ਦਾ ਅਧਿਕਾਰ ਸਾਨੂੰ ਮਿਲਿਆ, ਉਹ ਵਿਕਣ ਲਈ ਨਹੀਂ ਮਿਲਿਆ, ਉਹ ਰਾਜੇ ਬਣਨ ਦੇ ਲਈ ਮਿਲਿਆ। ਲੇਕਿਨ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ, ਮਾਨਯਵਰ ਸਾਹਿਬ ਦੀ ਗੱਲ ਨਹੀਂ ਮੰਨੀ। ਔਰ ਅਸੀਂ ਕੀ ਕਰਦੇ ਹਾਂ? ਅਸੀਂ ਵੋਟ ਦੇ ਅਧਿਕਾਰ ਦਾ ਸਿਰਫ ਇੰਨਾ ਕੁ ਮੁੱਲ ਸਮਝਿਆ ਕਿ ਜੇ ਕਿਸੇ ਲੀਡਰ ਦੇ ਅੱਗੇ ਤਰਲੇ ਮਾਰਦੇ ਹਾਂ ਕਿ ਸਾਨੂੰ ਇੱਕ ਨਲਕਾ ਲਵਾ ਕੇ ਦਿੱਤਾ ਜਾਵੇ, ਸਾਡੀ ਟਾਇਲਟ ਬਣ ਜਾਏ। ਪਰ ਮਾਨਯਵਰ ਸਾਹਿਬ ਕੀ ਕਹਿੰਦੇ? ਕਹਿੰਦੇ, ਤੁਸੀਂ ਬੰਦੇ ਦੇ ਪੁੱਤ ਬਣੋ, ਮੈਂ ਦੁਸ਼ਮਣ ਨੂੰ ਬੰਦੇ ਦੇ ਪੁੱਤ ਬਣਾ ਦਿਆਂਗਾ, ਤੁਹਾਨੂੰ ਦਿੱਲੀ ਦੀ ਸੱਤਾ ਤੇ ਕਾਬਜ ਕਰਾਂਗਾ। ਲੇਕਿਨ ਸਾਥੀਓ, ਕੀ ਮਾਨਯਵਰ ਸਾਹਿਬ ਦੀ ਗੱਲ ਅਸੀਂ ਲੋਕਾਂ ਨੇ ਮੰਨੀ ਹੈ? ਨਹੀਂ ਮੰਨੀ, ਨਹੀਂ ਮੰਨੀ, ਕਿਉਂਕਿ ਅਸੀਂ ਮਾਨਯਵਰ ਸਾਹਿਬ ਨੂੰ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ। ਮਾਨਯਵਰ ਸਾਹਿਬ ਆਪਣੀ ਮਾਤਾ ਨੂੰ ਇੱਕ ਚਿੱਠੀ ਲਿਖਦੇ ਆ, ਔਰ ਜਦੋਂ ਚਿੱਠੀ ਮਾਂ ਦੇ ਕੋਲ ਪਹੁੰਚੀ ਤਾਂ ਮਾਤਾ ਨੂੰ ਬੜਾ ਫਿਕਰ ਹੋਇਆ। ਉਸ ਚਿੱਠੀ ਦੇ ਵਿੱਚ ਕੀ ਲਿਖਿਆ ਸੀ ਕਿ ਮੈਂ ਕਾਂਸ਼ੀ ਰਾਮ ਸ਼ਾਦੀ ਨਹੀਂ ਕਰਨਾ ਚਾਹੁੰਦਾ। ਤਾਂ ਮਾਂ ਨੇ ਟ੍ਰੇਨ ਫੜੀ ਔਰ ਪੂਨੇ ਪਹੁੰਚ ਗਈ। ਸਾਥੀਓ, ਜਦ ਮਾਂ ਟ੍ਰੇਨ ਫੜ ਕੇ ਪੂਨੇ ਪਹੁੰਚੀ ਕਿ ਨੌਜਵਾਨ ਪੁੱਤ ਹੈ, ਔਰ ਸ਼ਾਇਦ ਇਹ ਭਟਕ ਗਿਆ, ਇਹ ਵਿਆਹ ਨਹੀਂ ਕਰਨਾ ਚਾਹੁੰਦਾ। ਤਾਂ ਮਾਤਾ ਨੇ ਜਾ ਕੇ ਆਪਣੇ ਪੁੱਤਰ ਨੂੰ ਜਦ ਮਿਲੀ, ਤਾਂ ਮਾਨਯਵਰ ਸਾਹਿਬ, ਜਿੰਨੇ ਦਿਨ ਉਹ ਮਾਤਾ ਮਾਨਯਵਰ ਸਾਹਿਬ ਦੇ ਕੋਲ ਰਹੀ, ਤਾਂ ਮਾਨਯਵਰ ਸਾਹਿਬ ਸਿਰਫ ਤੇ ਸਿਰਫ ਕੀ ਕਰ ਰਹੇ ਸੀ? ਕੁਝ ਕਿਤਾਬਾਂ ਪੜ੍ਹ ਰਹੇ ਸੀ। ਮਾਨਯਵਰ ਸਾਹਿਬ ਦੀ ਮਾਤਾ ਨੇ ਪੁੱਛਿਆ, "ਬੇਟਾ, ਤੂੰ ਕੀ ਪੜ੍ਹਦਾ ਹੈ? ਇਹਨਾਂ ਕਿਤਾਬਾਂ ਦੇ ਵਿੱਚ ਕੀ ਹੈ?" ਤਾਂ ਮਾਨਯਵਰ ਸਾਹਿਬ ਨੇ ਕਿਹਾ, "ਮਾਂ, ਇਹ ਮੇਰੇ ਬਾਬਾ ਸਾਹਿਬ ਅੰਬੇਡਕਰ ਦੀਆਂ ਲਿਖਤਾਂ ਨੇ ਔਰ ਬਾਬਾ ਸਾਹਿਬ ਅੰਬੇਡਕਰ ਇਹ ਗੱਲ ਕਹਿੰਦੇ ਨੇ ਕਿ ਮੈਂ ਸੱਤਾ ਦੀ ਚਾਬੀ ਇਹਨਾਂ ਕਿਤਾਬਾਂ ਦੇ ਵਿੱਚ ਛੱਡੀ ਹੈ। ਮੈਂ ਉਹ ਕਿਤਾਬਾਂ ਦੇ ਵਿੱਚੋਂ ਸੱਤਾ ਦੀ ਚਾਬੀ ਲੱਭ ਰਿਹਾ ਤਾਂ ਕਿ ਮੈਂ ਇਸ ਦੇਸ਼ ਦੇ ਵਿੱਚ ਬਹੁਜਨਾਂ ਨੂੰ ਇਸ ਦੇਸ਼ ਦਾ ਹੁਕਮਰਾਨ ਬਣਾ ਸਕਾਂ।" ਸਾਥੀਓ, ਅਸੀਂ ਮਹਾਪੁਰਸ਼ਾਂ ਨੂੰ ਗਵਾ ਲਿਆ। ਸਾਡੇ ਕੋਲ ਬਾਬਾ ਸਾਹਿਬ ਅੰਬੇਡਕਰ ਚਲੇ ਗਏ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਵੀ ਚਲੇ ਗਏ, ਲੇਕਿਨ ਅੱਜ ਡੂੰਘਾ ਐਨਾਲਿਸਿਸ ਕਰਨ ਦੀ ਲੋੜ ਆ ਕਿ ਅਸੀਂ ਲੋਕ ਜੋ ਕਰ ਰਹੇ ਹਾਂ, ਉਹ ਕੀ ਕਰ ਰਹੇ ਹਾਂ। ਬਾਬਾ ਸਾਹਿਬ ਅੰਬੇਡਕਰ, ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਸੰਸਥਾ ਬਣਾਈ, ਜਿਹਦਾ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ, ਬਾਮਸੇਫ। 1978 ਦੇ ਵਿੱਚ ਬਾਮਸੇਫ ਬਣੀ ਤੇ ਇੱਕ ਜਥੇਬੰਦੀ 1925 ਦੇ ਵਿੱਚ ਬਣੀ। ਉਹ ਜਿਹੜੀ 1925 ਦੇ ਵਿੱਚ ਜਥੇਬੰਦੀ ਬਣੀ, ਉਹ ਜਥੇਬੰਦੀ ਦੇਸ਼ ਦੇ ਵਿੱਚ ਪਿਛਲੇ 14 ਸਾਲਾਂ ਤੋਂ ਸੱਤਾ ਦੇ ਉੱਪਰ ਕਾਬਜ਼ ਹੈ ਔਰ ਬਾਬਾ ਸਾਹਿਬ ਅੰਬੇਡਕਰ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਸੰਘਰਸ਼ ਦੀ ਬਦੌਲਤ ਜੋ ਕੁਝ ਸਾਨੂੰ ਮਿਲਿਆ, ਉਹਨੂੰ ਖਤਮ ਕਰ ਲਈ। ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਮਾਨਯਵਰ ਸਾਹਿਬ ਦੇ ਪੈਰੋਕਾਰੋ, ਆਪਣੇ ਅੰਦਰਾਂ ਦੇ ਵਿੱਚ ਝਾਤੀ ਮਾਰ ਕੇ ਦੱਸੋ ਕਿ 1978 ਦੇ ਵਿੱਚ ਜਿਹੜਾ ਸੰਗਠਨ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਬਣਾਇਆ, ਉਸ ਸੰਗਠਨ ਦੀ ਅੱਜ ਹਾਲਤ ਕੀ ਹੈ? ਜਿਹੜਾ ਮਾਨਯਵਰ ਸਾਹਿਬ ਨੇ 1984 ਦੇ ਵਿੱਚ ਸੰਗਠਨ ਬਣਾਇਆ, ਉਸ ਸੰਗਠਨ ਦੀ ਹਾਲਤ ਕੀ ਹੈ? ਕਿਉਂਕਿ ਮਾਨਯਵਰ ਸਾਹਿਬ ਦਾ ਇੱਕ ਨਾਅਰਾ ਬਹੁਤ ਮਹੱਤਵਪੂਰਨ ਆ ਕਿ ਬਹੁਜਨ ਸਮਾਜ ਦੇ ਵਿੱਚ ਜਾਤੀ ਨੂੰ ਖਤਮ ਕਰਕੇ ਸਮਾਜ ਨੂੰ ਜੋੜਨਾ ਹੈ। ਜਾਤ ਤੋੜੋ, ਸਮਾਜ ਜੋੜੋ। ਲੇਕਿਨ ਕੀ ਅਸੀਂ ਜਾਤਾਂ ਨੂੰ ਤੋੜ ਪਾਏ ਹਾਂ? ਅਸੀਂ ਨਹੀਂ ਤੋੜ ਪਾਏ ਹਾਂ, ਕਿਉਂਕਿ ਅਸੀਂ ਲੋਕ ਸਿਰਫ ਤੇ ਸਿਰਫ, ਸਿਰਫ ਔਰ ਸਿਰਫ ਅਸੀਂ ਸਿਰਫ ਉਤਸਵ ਪ੍ਰੇਮੀ ਹਾਂ। ਅਸੀਂ ਇਸ ਤੋਂ ਵੱਧ ਕੇ ਕੁਝ ਵੀ ਨਹੀਂ ਕਰਦੇ। ਜਿੰਨੀ ਦੇਰ ਅਸੀਂ ਉਤਸਵ ਪ੍ਰੇਮੀ ਰਵਾਂਗੇ, ਜਿੰਨੀ ਦੇਰ ਅਸੀਂ ਆਪਣੇ ਮਹਾਪੁਰਸ਼ਾਂ ਦੇ ਸੰਘਰਸ਼ ਨੂੰ, ਆਪਣੇ ਮਹਾਪੁਰਸ਼ਾਂ ਦੀ ਗੱਲ ਨੂੰ ਅਸੀਂ ਨਹੀਂ ਸਮਝਾਂਗੇ, ਤਾਂ ਮੈਂ ਸਮਝਦਾ ਕਿ ਇਸ ਦੇਸ਼ ਦੇ ਵਿੱਚ ਅਸੀਂ ਸੱਤਾ ਦੇ ਲਾਗੇ ਜਿਹੜਾ ਉਹ ਨਹੀਂ ਪਹੁੰਚ ਸਕਦੇ। ਕਿਉਂਕਿ ਮਾਨਯਵਰ ਸਾਹਿਬ ਕਾਂਸ਼ੀ ਰਾਮ ਜਦ ਸ਼ੁਰੂ ਸ਼ੁਰੂ ਦੇ ਵਿੱਚ ਇਹ ਗੱਲ, ਸਾਡੇ ਗਰੀਬ ਗੁਰਬਿਆਂ ਦੇ ਹੱਕਾਂ ਦੀ ਗੱਲ ਜਦੋਂ ਕਰਨ ਲੱਗੇ, ਤਾਂ ਮਹਾਰਾਸ਼ਟਰ ਦੇ ਵਿੱਚ ਇੱਕ ਨਾਅਰਾ ਬੜਾ ਪ੍ਰਚਲਿਤ ਸੀ। ਉਹ ਕੀ ਸੀ ਕਿ ਅੰਬੇਡਕਰ ਦੀ ਵਿਚਾਰਧਾਰਾ ਤਾਂ ਬਹੁਤ ਵਧੀਆ, ਲੇਕਿਨ ਇਹ ਇੰਪਲੀਮੈਂਟ ਨਹੀਂ ਹੋ, ਇਹ ਜ਼ਮੀਨ ਤੇ ਜਿਹੜੀ ਆ ਉਹ ਲਾਗੂ ਨਹੀਂ ਕੀਤੀ ਜਾ ਸਕਦੀ। ਤਾਂ ਮਾਨਯਵਰ ਸਾਹਿਬ ਨੇ ਤਹੱਈਆ ਕੀਤਾ ਕਿ ਮੈਂ ਇਹ ਵਿਚਾਰਧਾਰਾ ਨੂੰ ਜ਼ਮੀਨੀ ਸਤਰ ਤੇ ਲਾਗੂ ਕਰਕੇ ਦਿਖਾਵਾਂਗਾ। ਇੱਕ ਸ਼ਾਇਰ ਨੇ ਲਿਖਿਆ, ਉਹ ਸਾਹਿਬ ਕਾਂਸ਼ੀ ਰਾਮ ਦੇ ਵਲਵਲੇ, ਕਹਿੰਦਾ, "दावे के साथ कहता हूं कि हो सकता है, जरूरत चंद ईमानदार लोगों की फकत है, और जी जान लगाकर बढ़ाओ आगे काफिला, इस देश की संसद तुम्हारी राह तक रही है।" ਇਸ ਦੇਸ਼ ਦੀ ਸੰਸਦ ਤੁਹਾਡੀ ਰਾਹ ਦੇਖ ਰਹੀ ਆ। ਸੈਕਟਰੀ ਸਾਹਿਬ।